ਹਰ ਹਰ ਵਾਲਮੀਕੀ। ਮੈਂ ਸੇਵਾਦਾਰ ਬਾਬਾ ਬਲਵੰਤ ਨਾਥ, ਪਾਵਨ ਵਾਲਮੀਕ ਤੀਰਥ ਧੂਣਾ ਸਾਹਿਬ ਤੋਂ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦੇ ਸੇਵਾਦਾਰ। ਅੱਜ ਸਾਡੀ ਸਵੇਰ ਤੋਂ ਹੀ ਡਿਊਟੀ ਜਿਹੜੀ ਆ ਪਾਵਨ ਵਾਲਮੀਕ ਤੀਰਥ ਤੋਂ ਸਤਿਗੁਰੂ ਮਲਕੀਤ ਨਾਥ ਜੀ ਵੱਲੋਂ ਜਿਹੜੇ ਬਾਬਾ ਬਾਲਕ ਨਾਥ ਜੀ ਨਾਲ ਲਗਾਈ ਗਈ, ਤੇ ਉਹ ਸਵੇਰੇ ਨੌਂ ਵਜੇ ਤੋਂ ਮੈਂ ਨਾਲ ਹੀ ਇਹਨਾਂ ਦੇ। ਬਾਬਾ ਸਰਜੀਤ ਨਾਥ ਜੀ ਉਰੇ ਰਹਿੰਦੇ ਸੀ, ਜਿਨ੍ਹਾਂ ਦਾ ਅਹ, ਗੁਰੂ ਸਥਾਨ ਤੇ ਹੈਗਾ ਉੱਚੀ ਬਸੀ, ਉਹਨਾਂ ਦੇ ਗੁਰੂ ਦੀ ਸਮਾਧੀ ਵੀ ਉੱਚੀ ਬਸੀ। ਚਲੋ ਇਹ ਚੀਜ਼ ਲਹਿਦਾ ਹੋ ਗਈ। ਮੈਂ ਗੱਲ ਕਰਨੀ ਚਾਹੁੰਦਾ ਕਿ ਨਾਥ ਸੰਪਰਦਾਇ ਦੇ ਵਿੱਚ ਜਿਹੜੀ ਸਮਾਧੀ ਦਿੱਤੀ ਜਾਂਦੀ ਹੈ, ਨਾਥ ਸੰਪਰਦਾਇ ਦੇ ਸਾਧੂ ਮਹਾਤਮਾ ਇਕੱਠੇ ਜਨ ਹੋ ਕੇ ਇੱਕ ਬੜੀ ਪ੍ਰਕਿਰਿਆ ਦੇ ਨਾਲ ਜਿਹੜੀ ਇਹ ਸਮਾਧੀ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਅਹ, ਕਿ ਹਜ਼ਾਰਾਂ ਲੋਕ ਇਕੱਠੇ ਹੁੰਦੇ ਆ ਤੇ ਸਾਧੂ ਸਮਾਜ ਇਕੱਠਾ ਹੁੰਦਾ। ਇੱਥੇ ਜਿਹੜੀ ਸਮਾਧੀ ਦਿੱਤੀ ਗਈ ਆ, ਕੁਛ ਕੁਛ ਸ਼ਰਾਰਤੀ ਲੋਕਾਂ ਨੇ ਜਿਹੜਾ ਨਸ਼ੇ ਦੇ ਨਸ਼ੇ ਦੇ ਆਦੀ ਨਸ਼ੇ ਦੇ ਆਦੀਆਂ ਨੇ ਨਾ ਕੋਈ ਅਰਦਾਸ ਨਾ ਕੋਈ ਬੇਨਤੀ।
ਮਰਿਆਦਾ ਭੰਗ। ਆਹ ਦੇਖੋ ਜੀ, ਨੌਂ ਫੁੱਟ ਥੱਲੇ ਲੱਗਦੀ ਹੈ।
ਤੁਸੀਂ ਐਨੂੰ ਧਿਆਨ ਦਿਓ ਜੀ ਕੈਮਰਾਮੈਨ ਜੀ, ਵੀ ਇਸ ਇਸ ਤਰੀਕੇ ਨਾਲ ਆ ਗੰਦ ਮੰਦ ਵੇਖੋ ਪਰ ਸਾਰੇ ਨਾਲ ਹੈ ਨੀ ਇਹ ਕੋਈ ਇਹ ਇਦਾਂ ਕੋਈ ਸਮਾਧੀ ਨਹੀਂ ਦਿੱਤੀ ਜਾਂਦੀ।
ਸਾਰਾ ਦਿਖਾਓ।
ਇਦਾਂ ਤਾਂ ਕੋਈ ਕੋਈ ਐਨ ਧਿਆਨ ਇਦਾਂ ਤੇ ਕੋਈ ਕੋਈ ਅਹ, ਕਿ ਘਰੋਂ ਲਾਵਾਰਸ ਵੀ ਹੋਵੇ ਤੇ ਉਹਦੇ ਵਾਸਤੇ ਵੀ ਚਾਰ ਵਾਰਸ ਉੱਠ ਕੇ ਤੇ ਉਹਨੂੰ ਤਰੀਕੇ ਦੇ ਨਾਲ ਉਹਦੀ ਜਿਹੜਾ ਕਿਰਿਆ ਕਰਮ ਕੀਤਾ ਜਾਂਦਾ ਹੈ। ਤੇ ਬਾਬਾ
ਇਸ ਤਰ੍ਹਾਂ ਕੀਤਾ ਕਿਉਂ ਗਿਆ ਜੀ? ਕਾਰਨ ਕੀ, ਮਨਸ਼ਾ ਕੀ ਲੱਗੀ ਪ੍ਰਸ਼ਾਸਨ?
ਇਹ ਮਨਸ਼ਾ ਜੀ, ਇਹ ਕਈ ਸ- ਸਾਲਾਂ ਤੋਂ ਜਿਹੜਾ ਜਦੋਂ ਦੇ ਬਾਬਾ ਸ਼ਿਵਨਾਥ ਜੀ ਜਿਹੜੇ ਚੋਲਾ ਛੱਡ ਕੇ ਗਏ ਆ, ਇਹ ਜੋਗੀ ਮਾਂ ਜਿਹੜੇ ਨਾਥ ਸੰਪਰਦਾਇ ਆ, ਇਹ ਆਪਣੇ ਜੋਗੀ ਮਹਾਂ ਸਭਾ ਦਾ ਜਿਹੜਾ ਅ, ਸਥਾਨ ਆ। ਸ਼ਿਵਨਾਥ ਜੀ ਸ- ਚੋਲਾ ਛੱਡਣ ਤੋਂ ਪਹਿਲਾਂ ਜਿਹੜਾ ਸੀ ਸਾਡੀ ਜੋਗੀ ਮਹਾਂ ਸਭਾ ਨੂੰ ਜਿਹੜਾ ਉਹ ਦਾਨ ਕਰਕੇ ਗਏ ਆ ਕਿ ਇਹਨੂੰ ਕੋਈ ਗਾਂਹ ਸਾਂਭਣ ਵਾਲਾ ਨਹੀਂ, ਇਹਨੂੰ ਨਾਥ ਸੰਪਰਦਾਇ ਜਿਹੜਾ ਸਾਂਭੇ। ਉਹਨਾਂ ਤੋਂ ਮਗਰੋਂ ਜਿਹੜਾ ਬਾਬਾ ਬਾਲਕ ਨਾਥ ਜੀ ਨੂੰ ਜਿਹੜੀ ਪੂਰੀ ਨਾਥ ਸੰਪਰਦਾਇ ਨੇ ਜਿਹੜਾ ਇੱਥੇ ਬੈਠ ਕੇ ਉਹਨਾਂ ਨੂੰ ਅਹ, ਪੂਰੀ ਪ੍ਰਕਿਰਿਆ ਦੇ ਨਾਲ ਜਿਹੜੀ ਚਾਦਰ ਅਦਾ ਕਰਕੇ ਇੱਥੋਂ ਦੇ ਮੁੱਖ ਗੱਦੀ ਨਸ਼ੀਨ ਥਾਪਿਆ ਗਿਆ ਸੀ। ਫਿਰ ਵੀ ਵਾਦ ਵਿਵਾਦ ਜਿਹਾ ਕਰਕੇ ਜਿਹੜਾ ਇੱਥੇ ਇੱਕ ਪਾਰਟੀ ਜਿਹਨਾਂ ਨੇ ਪੀਰਾਂ ਮਹੰਤਾਂ ਨੇ ਜਦੋਂ ਇਹਨਾਂ ਨੂੰ ਚਾਦਰ ਦਿੱਤੀ, ਉਹਨਾਂ ਨੇ ਉਹਨਾਂ ਪੀਰਾਂ ਮਹੰਤਾਂ ਤੇ ਵੀ ਕੇਸ ਕਰਕੇ ਜਿਹੜਾ ਇੱਕ ਬੜਾ ਮਰਜ਼ਾਦਾ ਨੂੰ ਭੰਗ ਕੀਤਾ। ਤੇ ਇਸ ਕਰਕੇ ਜਿਹੜਾ ਪ੍ਰਸ਼ਾਸਨ ਨੂੰ ਜਿਹੜਾ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੇ ਹੁਣ ਮੰਗ ਕੀ ਹੈ ਜੀ ਤੁਹਾਡੀ?
ਹੁਣ
ਮੰਗ ਇਹੀ ਹੈ ਪ੍ਰਸ਼ਾਸਨ ਮੂਹਰੇ, ਇਹ ਮਰਿਆਦਾ ਪ੍ਰਤੀਕ ਨਹੀਂ ਹੋਇਆ, ਇਹਨਾਂ ਦੇ ਬੰਦਿਆਂ ਤੇ ਪਰਚਾ ਹੋਵੇ, ਇਹ ਸਾਡੇ ਨਾਥ ਸੰਪਰਦਾ ਪੂਰੀ ਇੱਥੇ ਭੰਡਾਰੀ ਪੁਲ ਜਾਮ ਕੀਤਾ ਜਾਊਗਾ।
ਪਰਚਾ ਦਰਜ ਹੋਣਾ ਚਾਹੀਦਾ ਜੀ। ਨਹੀਂ ਤੇ ਜਿਹੜਾ
ਸਾਡਾ ਭੇਖ ਆਉਣ ਲੱਗ ਰਿਹਾ ਸਾਰਾ, ਹਾਂ ਆਉਣ ਲੱਗ ਰਹੀ ਹੈ।
ਸਾਡੇ ਨਾਥ ਸੰਪਰਦਾਇ ਪੂਰੀ ਇੱਥੇ ਆਉਣ ਲੱਗ ਰਹੀ ਹੈ।
ਠੀਕ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੀ ਗੱਲਬਾਤ ਹੋਈ ਜਿਹੜੀ ਇੱਥੇ?
ਦੇਖ ਰਹੇ ਹਾਂ ਜੀ, ਜੋ ਵੀ ਕਾਰਵਾਈ ਬਣਦੀ ਕਰਨਾ ਜੀ।
ਅੱਛਾ, ਕੀ ਮਾਮਲਾ ਕੀ ਹੈ, ਹੋਇਆ ਕੀ ਇੱਥੇ?
ਮਾਮਲਾ ਇੱਕ ਸ- ਸੰਤ ਸਮਾਜ ਦੀ ਡੈਥ ਹੋਈ, ਉਹਦੇ ਬਸ ਬੱਚੇ ਬਸ।
ਕਿਹੜੇ? ਅੱਛਾ, ਤੇ ਉਹਨਾਂ ਨੇ ਕਹਿਣਾ ਸੰਤ ਸਮਾਜ ਇੱਥੇ ਸਮਾ- ਅਹ ਸਮਾਧੀ ਬਣਾਈ ਗਈ ਹੈ ਧੱਕੇ ਨਾਲ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਧੱਕੇ ਨਾਲ ਕੋਈ ਨਹੀਂ, ਜੋ ਵੀ ਸਹਿਮਤੀ ਨਾਲ ਹੈ ਜੀ ਉਹਨਾਂ ਦਾ ਬਸ, ਬਾਕੀ ਦੇਖਦੇ ਹਾਂ ਕੀ ਭੈਰਵਨਾਥ ਮੰਦਿਰ ਜੀ।
ਅੱਛਾ ਜੀ, ਠੀਕ ਹੈ।